ਹੈਲੋ ਦੋਸਤੋ, ਕੀ ਹਾਲ ਚਾਲ? Good morning, welcome to new vlog. Hope ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਆਪਾਂ ਨੂੰ ਕੌਣ ਮਿਲਿਆ, ਮਿਲਾਨੇ ਆ ਬੰਦਾ ਤੁਹਾਡੇ ਨਾਲ। ਓ ਬੱਲੇ ਬੱਲੇ, ਆਏ ਹਾਏ ਹਾਏ। ਆਹ ਵੇਖੋ ਜੀ ਕੌਣ ਮਿਲਿਆ ਮੇਰਾ ਭਰਾ।
ਉਹ ਮੇਰੇ ਅੱਜ ਤਾਂ ਚਮਤਕਾਰ ਹੀ ਹੋ ਗਿਆ ਰਸਤੇ 'ਚ।
ਕੀ ਹਾਲ? ਕਿੰਨੇ
ਮਿਹਨਤੀ ਮੁੰਡਾ, ਮੈਂ ਖੁਸ਼ ਵੀ ਨਹੀਂ ਲੱਗ ਰਿਹਾ।
ਕਿੰਨੇ ਦਿਨਾਂ ਬਾਅਦ ਮਿਲਿਆ ਮੇਰਾ ਭਰਾ। ਹੋਰ ਸੁਣਾ ਕਿੱਦਾਂ?
ਵਧੀਆ ਭਾਈ, ਤੁਸੀਂ ਸੁਣਾਓ ਕਿੱਦਾਂ ਸਿਹਤਾਂ?
ਮੈਂ ਕਿਹਾ ਹਾਰਨ ਪਤਾ ਨਹੀਂ ਕੌਣ ਮਾਰੀ ਜਾਂਦਾ।
ਮੈਨੂੰ ਚਾਅ ਚੜ ਗਿਆ।
ਫਿਰ ਮੈਂ ਗੱਡੀ ਵੇਖੀ ਨਾ, ਗੱਡੀ ਵੇਖ ਕੇ ਮੈਂ ਕਿਹਾ ਇਹ ਵੀਰ ਦੀ ਗੱਡੀ ਲੱਗਦੀ ਹੈ।
ਅੱਛਾ ਅੱਛਾ, ਉਹ ਵਧੀਆ, ਨਾਈਸ।
ਹੋਰ
ਮੈਂ ਗਿਆ, ਚੜ੍ਹਦੀ ਕਲਾ 'ਚ ਮਹਾਰਾਜ ਰੱਖੇ ਹਨਾ।
ਸਹੀ ਗੱਲ ਹੈ, ਸਹੀ ਗੱਲ। ਹੋਰ ਸੁਣਾ ਕਿੱਦਾਂ?
ਵਧੀਆ, ਡਟੇ ਹੋ ਹੈ ਪੂਰਾ।
ਹਾਂ ਹਾਂ, ਵਧੀਆ।
ਚਲੋ ਸ਼ੁਕਰ ਹੈ ਮਹਾਰਾਜ।
ਮੈਂ ਇੱਥੇ ਲਾਈ ਸੀ ਫੈਂਸ।
ਭਾਜੀ ਅੱਛਾ, ਠੀਕ ਹੈ ਬਾਬਾ।
ਭਾਜੀ ਠੀਕ ਨੇ? ਵਧੀਆ। ਆ ਇੱਥੇ ਆ ਨੈਕਸਟ ਸਟਰੀਟ ਸੀ, ਪਤਾ ਨਹੀਂ ਕੀ ਨਾਂ ਸੀ ਵਿਕਟੋਰੀਆ ਵਾਲਿਆਂ ਦੀ।
ਅੱਛਾ, ਤੇ ਆਇਓ ਚਾਹ ਪਾਣੀ ਮਹਾਰਾਜ।
ਨਾ ਬਸ ਮਿਹਰਬਾਨੀ, ਮੈਂ ਤੇਰੀ ਗੱਡੀ ਵੇਖ ਲਈ ਫਿਰ ਸ਼ੀਸ਼ੇ ਚੋਂ, ਮੈਂ ਕਿਹਾ ਬਾਈ ਲੱਗਦਾ ਆਪਣਾ ਹੀ।
ਅੱਛਾ ਅੱਛਾ, ਵਧੀਆ।
ਹਾਂ, ਹੋਰ ਸੁਣਾ ਤੂੰ ਕਿੱਦਾਂ?
ਮੈਂ ਵੀ ਚੱਲਿਆ ਸੀ ਬਸ ਜੋਬ ਤੇ।
ਆ ਮੇਰਾ ਭਰਾ ਕੋਈ ਸੰਦੇਸ਼ ਦੇਣਾ ਚਾਹੇਗਾ ਆਪਣੇ?
ਬਸ ਚੜ੍ਹਦੀ ਕਲਾ 'ਚ ਮਹਾਰਾਜ ਰੱਖੇ ਯਾਰ, ਇਵੇਂ ਹੀ ਕੰਮ ਖਿੱਚੀ ਜਾਓ ਬਸ।
ਠੀਕ ਹੈ, ਚੱਲ ਓਕੇ, ਮਿਲਦੇ ਆਂ ਵੀ।
ਓਕੇ ਵੀਰੇ, ਮਿਲਦੇ।
ਠੀਕ ਹੈ, ਚੰਗਾ। ਆ ਗਿਆ ਆਪਣਾ ਤੇ ਮੈਸ਼ਾਂ ਰਖਾਏਗਾ ਆਪਣੇ ਨਾਲ ਜਤਿਨ ਬਾਈ। ਓਕੇ ਆ, ਚਲੋ ਜੀ, 6 ਮੈਸ਼ਾਂ ਨੇ। ਠੀਕ ਹੈ।
ਹੋਰ ਗੁੱਡਾ ਭਾਈ।
ਆਇਆ ਨਹੀਂ ਅੱਜ ਗੁਰਵਿੰਦਰ ਸਿੰਘ ਗਿਆਰੀ?
ਉੱਠਿਆ ਨਹੀਂ ਗਿਆ ਕਹਿੰਦਾ ਵੀਰ ਆਪਣਾ।
ਆਹੋ, ਮੈਨੂੰ ਵੀ ਮੈਸੇਜ ਕਰਦਾ ਸੀ, ਕਹਿੰਦਾ ਮੈਂ ਅੱਜ ਜਾਣਾ ਨਹੀਂ ਹੈਗਾ, ਥੱਕ ਗਿਆ ਨਾ ਕੱਲ।
ਹਾਂ ਜੀ, ਹਾਂ ਥੱਕ ਗਿਆ, ਜ਼ਿਆਦਾ ਕੰਮ ਕਰਦਾ ਵੀਰ।
ਹਾਂ ਚਲੋ ਰੱਖੀਏ, ਚਲੋ ਆਪਣੀ ਹੈਲਪ ਕਰਾਏਗਾ ਰੋਹਿਤ ਸੇਠ।
ਹੋਰ ਗੁੱਡ ਜੀ।
ਕੀ ਹਾਲ ਹੈ ਰੋਹਿਤ?
क्या हाल चाल है भाई?
बढ़िया बढ़िया। आजा भाई, ऊपर आजा।
ऊपर आ जाए।
ये है दविंदर भाई। मालिक क्या हाल है?
ਵਧੀਆ ਭਾਜੀ ਵਧੀਆ। ਕਿੱਥੇ ਜਾ ਰਹੇ ਜੇ?
कहाँ? मैं बेवरेज।
ਕਿਆ ਬਾਤ ਹੈ।
आप कहाँ जा रहे हो?
ਆਪਾਂ ਵੀ ਤੁਹਾਡੇ ਲਾਗੇ ਕਰ ਲੋ, ਨਾਲ ਹੀ ਪੈਂਦਾ ਪਿੰਡ ਤੁਹਾਡੇ।
ਨਾਲ ਹੀ ਪੈਂਦਾ ਪਿੰਡ ਤੇ ਆ ਜਾਓ ਫਿਰ, ਮੈਂ ਹੀ ਲੈ ਚੱਲਦਾ ਨਾਲ ਤੁਹਾਨੂੰ।
ਹਾਂਜੀ, ਬਸ ਆ ਗਏ ਤੁਹਾਡੇ ਮਗਰ ਮਗਰ ਹੀ, ਲੋਡ ਵੀ ਕਰ ਲਈਏ ਨਾ, ਖਾਲੀ ਥੋੜੀ ਲੈ ਆਉਣਾ।
ਚਲੋ ਠੀਕ ਹੈ, ਚੱਲ ਮਿਲਦੇ ਆ ਫਿਰ। ਆਹੋ ਠੀਕ ਹੈ, ਚੱਲ। ਹਾਂਜੀ, ਚੱਲ ਪਿਆ ਜੀ ਡਿਲੀਵਰੀ ਲੈ ਕੇ ਤੇ ਕਰ ਲਿਆ ਟਰੱਕ ਲੋਡ, ਚੱਲਿਆ ਆਪਾਂ ਬੈਵਰੇਜ। ਮੌਸਮ ਅੱਜ ਹੈਗਾ ਠੀਕ ਹੈ, ਬੱਦਲ ਹੋਏ ਹੋਏ ਨੇ। ਅੱਜ ਹੈਗਾ ਸੈਚਰਡੇ ਤੇ ਕੱਲ ਹੈਗਾ ਸੰਡੇ ਤੇ ਰੋਜ਼ ਖਾਓ ਅੰਡੇ। ਦੇਖੋ ਸਾਹਮਣੇ ਬੱਦਲ ਕਿੰਨੇ ਸੋਹਣੇ ਲੱਗਦੇ ਨੇ। ਵੈਸੇ ਵੈਦਰ ਵੂਦਰ ਦਾ ਤਾਂ ਕੋਈ ਭਰੋਸਾ ਨਹੀਂ ਹੁੰਦਾ, ਮਿੰਟ 'ਚ ਧੁੱਪ, ਮਿੰਟ 'ਚ ਮੀਂਹ ਤੇ ਮਿੰਟ 'ਚ ਹੀ ਬੱਦਲਬਾਜ਼ੀ। ਬਾਕੀ ਠੀਕ ਹੈ, ਮਾਹੌਲ ਠੀਕ ਹੈ।
ਲੋ ਜੀ, ਡਿਲੀਵਰੀ ਕਰਤੀ ਡਨ। ਅੱਗੇ ਰਸਤਾ ਹੈਗਾ ਬੰਦ, ਇਹ ਬੈਕ ਹੀ ਜਾਣਾ ਪੈਣਾ, ਬੈਕ ਮੋੜ ਕੇ ਤੇ ਫਿਰ ਨਿਕਲਾਂਗੇ ਬਾਹਰ ਨੂੰ। ਔਰ ਇੰਨੀ ਕੁ ਸਪੇਸ ਹੁੰਦੀ ਹੈ ਇਹਦੇ ਵਿੱਚ ਦੀ ਟਰੱਕ ਕੱਢਣਾ ਪੈਂਦਾ। ਕਈ ਵਾਰ ਤਾਂ ਦੋ ਦੋ ਉਂਗਲਾਂ ਦਾ ਹੀ ਫਰਕ ਹੁੰਦਾ ਸਿਰਫ ਟਰੱਕ ਤੇ ਕਾਰ ਦੇ ਵਿੱਚ। ਹੁਣ ਜੇ ਇੱਥੇ ਕੋਈ ਟਰੱਕ ਖੜਿਆ ਹੁੰਦਾ, ਇੱਕ ਪਾਸੇ ਕਾਰ ਖੜੀ ਹੁੰਦੀ, ਫਿਰ ਪੰਗਾ ਪੈਂਦਾ, ਫਿਰ ਕੱਢਣਾ ਬਹੁਤ ਔਖਾ ਹੁੰਦਾ ਵਿੱਚੋਂ ਟਰੱਕ। ਅੱਜ ਤਾਂ ਸੈਚਰਡੇ ਹੈ ਨਾ, ਹੈ ਨਹੀਂ ਇੰਨੇ ਲੋਕੀ, ਕੰਮ ਘੱਟ ਕਰਦੇ ਨੇ ਨਾ ਸੈਚਰਡੇ ਵਾਲੇ ਦਿਨ, ਨਹੀਂ ਤਾਂ ਯੂਟ ਹੀ ਯੂਟ ਖੜੇ ਹੁੰਦੇ ਨੇ ਟਰੇਡੀਆਂ ਦੇ, ਕੋਈ ਕਿਸੇ ਦਾ ਟਰੱਕ ਖੜਿਆ ਹੁੰਦਾ ਹੈ, ਤੇ ਆ ਭਰੀਆਂ ਹੁੰਦੀਆਂ ਨੇ ਗਲੀਆਂ। ਆਹ ਹਲੇ ਏਰੀਆ ਬਣਦਾ ਪਿਆ, ਰੋਡ ਟੁੱਟੀ ਹੋਈ ਹੈ ਇਹਦੀ, ਖੱਡੇ ਬਹੁਤ ਨੇ ਇੱਥੇ। ਆਹ ਟੋਆ ਕਿੱਡਾ ਵੱਡਾ ਇੱਥੇ, ਹੌਲੀ ਹੌਲੀ ਕੱਢਣਾ ਪੈਣਾ ਇੱਥੋਂ। ਲੋ ਜੀ, ਆਹ ਖੜੀਆਂ ਨੇ ਗੱਡੀਆਂ ਮਰਸਡੀਜ਼ ਦੀਆਂ, ਜੀ ਵੈਗਨ, 1, 2, 3, 4, 5। ਇਹ ਵਿਆਹ ਹੈ, ਵਿਆਹ। ਇਹ ਨਾ ਜਿਹੜੇ ਇੱਥੇ ਰਾਕੀ ਰੂਕੀ ਨੇ ਨਾ, ਉਹ ਐਵੇਂ ਗੱਡੀਆਂ ਕਰ ਲੈਂਦੇ ਨੇ, ਪੰਜ ਛੇ ਗੱਡੀਆਂ, ਪੰਜ ਛੇ ਮੋਟਰਸਾਈਕਲ, ਬਾਈਕ, ਸਪੋਰਟਸ ਬਾਈਕ ਹੁੰਦੇ ਨੇ ਜਿਹੜੇ, ਉਹ ਫਿਰ ਡੋਲੀ ਵਾਲੀ ਕਾਰ ਦੇ ਅੱਗੇ ਅੱਗੇ ਜਾਂਦੇ ਨੇ ਗਾਹ ਪਾਉਂਦੇ। ਤੇ ਇਹ ਰਾਕੀਆਂ ਦੀ ਮੈਰਿਜ ਐਵੇਂ ਹੁੰਦੀ ਹੈ ਇੱਥੇ। ਆਹ ਜਿਹੜੇ ਬਾਈਕਰ ਸੀ ਅੱਗੇ, ਚਾਰ ਬਾਈਕਰ ਲੱਗੇ ਹੋਏ ਸੀ, ਇਹ ਰੈਂਟ ਤੇ ਮਿਲਦੇ ਨੇ। ਤੇ ਪਿੱਛੇ ਮੁੰਡੇ ਕੁੜੀ ਦੀ ਕਾਰ ਹੁੰਦੀ ਹੈ ਡੋਲੀ ਵਾਲੀ, ਉਹ ਤੋਂ ਪਿੱਛੇ ਉਹ ਜਿਹੜੀਆਂ ਜੀ ਵੈਗਨ ਨੇ ਇਹ ਲਾਈਆਂ ਹੁੰਦੀਆਂ ਨੇ ਇਹਨਾਂ ਨੇ। ਫਿਰ ਉਹ ਅੱਗੇ ਰੇਸਾਂ ਦਿੰਦੇ ਦਿੰਦੇ ਜਾਂਦੇ ਨੇ, ਖੱਪ ਪਾਉਂਦੇ ਜਾਂਦੇ ਨੇ ਵਿਆਹ ਦੇ ਵਿੱਚ ਵੀ ਹਾਂ ਵੀ ਮੁੰਡਾ ਕੁੜੀ ਆ ਰਹੇ ਨੇ। ਇਹ ਵੀ ਇਹਨਾਂ ਦਾ ਰਿਵਾਜ ਹੈ ਇਹਨਾਂ ਦਾ ਇੱਥੇ। ਆਹ ਲਓ ਜੀ, ਲਾਤਾ ਰੋਡ ਵਰਕ ਤੇ ਕਰਤੀ ਸਾਈਡ ਬੰਦ। ਆਪਾਂ ਕਰ ਰਹੇ ਹਾਂ ਵੇਟ, ਖੁੱਲੇਗਾ ਤੇ ਫਿਰ ਤੁਰਾਂਗੇ। ਇਹਦੇ ਨਾਲ ਇੱਕ ਗਾਣਾ ਯਾਦ ਆਇਆ, ਵੇ ਜ਼ਾਲਮਾ ਸੜਕਾਂ ਤੇ ਰੋਲਤੀ ਜਵਾਨੀ ਵੇ ਜ਼ਾਲਮਾ, ਸੜਕਾਂ ਤੇ। ਜੇ ਮੇਰਾ ਗਾਣਾ ਵਧੀਆ ਲੱਗਾ ਆ ਤੇ ਪਲੀਜ਼ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਮੇਰੀ ਵਾਇਸ ਦੱਸਿਓ ਕਿੱਦਾਂ ਮੇਰੀ ਵਾਇਸ। ਗਾਣਾ ਤਾਂ ਨਹੀਂ ਆਉਂਦਾ, ਵੈਸੇ ਹੀ ਆਪਾਂ ਜੋੜਤਾ ਕੋਲੋਂ ਹੀ। ਤੇ ਹਾਲੇ ਤੱਕ ਇਹਨਾਂ ਨੇ ਖੋਲ੍ਹਿਆ ਨਹੀਂ ਹੈਗਾ ਰਾਹ, ਵੇਟ ਕਰ ਰਹੇ ਹਾਂ ਸਟਿਲ। ਲਓ ਜੀ, ਤੁਰ ਪਏ ਆ, ਸ਼ੁਕਰ ਹੈ। ਉਹੀ ਹੈ, ਲਾਈਨ ਇੱਕ ਬੰਦ ਕੀਤੀ ਹੋਈ ਹੈ ਬਸ, ਕਦੀ ਉਧਰੋਂ ਲੰਘਾਉਂਦੇ ਨੇ, ਕਦੀ ਉਧਰੋਂ ਲੰਘਾਉਂਦੇ ਨੇ। ਆਹ ਲੱਗੇ ਹੋਏ ਨੇ ਸੜਕ ਬਣਾਉਣ, ਤਾਂ ਹੀ ਇੱਕ ਲਾਈਨ ਬੰਦ ਕੀਤੀ ਹੋਈ ਹੈ ਇੱਥੇ। ਹੁਣ ਇੱਧਰ ਲੱਗਾ ਹੋਇਆ ਟ੍ਰੈਫਿਕ। ਚਲੋ ਜੀ, ਆਪਾਂ ਤਾਂ ਨਿਕਲ ਗਏ। ਲਓ ਜੀ, ਅੱਗੇ ਲੱਗ ਗਿਆ ਫਾਟਕ ਤੇ ਮਾਲ ਗੱਡੀ ਜਾ ਰਹੀ ਹੈ। ਕੰਟੇਨਰ ਲੱਦੇ ਹੋਏ ਨੇ, ਚੱਲੀ ਹੈ ਸਿਡਨੀ, ਸਿਡਨੀ ਜਾਏਗੀ ਇਹ। ਹੈ ਤਾਂ ਲੰਮੀ ਹੈ ਖਾਸੀ, ਪਰ ਕੰਟੇਨਰ ਥੋੜ੍ਹੇ ਨੇ, ਪਿੱਛੋਂ ਖਾਲੀ ਹੈ। ਇਹ ਹੈਗਾ ਡੋਨੀ ਬਰੁੱਕ ਵਾਲਾ ਫਾਟਕ ਹੈ ਇਹ। ਹੋਰ ਸੜਕਾਂ ਸਾਰੇ ਕਿਤੇ ਵਧੀਆ ਹੁੰਦੀਆਂ ਨੇ, ਮੈਨੂੰ ਇਹ ਨਹੀਂ ਪਤਾ ਲੱਗਾ ਜਿੱਥੇ ਫਾਟਕ ਹੁੰਦਾ, ਕ੍ਰੋਸਿੰਗ ਹੁੰਦੀ ਹੈ, ਉੱਥੇ ਟੁੱਟੀਆਂ ਕਿਉਂ ਹੁੰਦੀਆਂ ਨੇ ਸੜਕਾਂ? ਪਤਾ ਨਹੀਂ ਇਹਨਾਂ ਨੇ ਜਾਣ ਕੇ ਐਵੇਂ ਬਣਾਇਆ ਹੁੰਦਾ ਵੀ ਬੰਦਾ ਗੱਡੀ ਨਾ ਭਜਾਵੇ। ਤੁਸੀਂ ਦੇਖ ਲਿਓ, ਕਿਤੇ ਵੀ ਜਾਓਗੇ ਨਾ, ਮਲਾਈ ਵਰਗੀ ਸੜਕ ਹੋਏਗੀ, ਬਟ ਜਦੋਂ ਆਪਾਂ ਰੇਲ ਕ੍ਰੋਸਿੰਗ ਤੇ ਆਉਂਦੇ ਆ ਨਾ, ਉੱਥੇ ਐਵੇਂ ਦੀ ਉਬੜ ਖਾਬੜ ਜਿਹੀ ਜਗ੍ਹਾ ਹੀ ਹੁੰਦੀ ਹੈ। ਪਤਾ ਨਹੀਂ ਵੀ ਇਹਨਾਂ ਨੇ ਜਾਣ ਕੇ ਬਣਾਈ ਹੁੰਦੀ ਹੈ ਨਹੀਂ ਵੀ ਤੇਜ਼ ਨਾ ਭਜਾ ਕੇ ਲੰਘਣ ਲੋਕੀ। ਇੰਡੀਆ 'ਚ ਦੇਖ ਲਓ ਹਨਾ, ਹੋਰ ਕਿਤੇ ਦੇਖ ਲਓ, ਸਾਰੇ ਕਿਤੇ ਇਹੀ ਹਾਲ ਹੈ।
ਲਓ ਜੀ, ਆਪਾਂ ਜਾ ਰਹੇ ਹਾਂ ਬਾਲਵਨ, ਗਰਾਸ ਦੀ ਡਿਲੀਵਰੀ ਹੈ। ਤੇ ਫਾਈਨਲੀ ਹੁਣ ਆਪਾਂ ਚੜ੍ਹ ਜਾਣਾ ਫਰੀਵੇ ਤੇ, ਬਸ ਇੱਥੋਂ ਹੁਣ ਖਿੱਚ ਕੇ ਜਾਵਾਂਗੇ ਪੂਰਾ। ਬਾਈ ਕਰ ਰਿਹਾ ਵੇਟ ਘਾਹ ਦੀ, ਤੇ ਆਪਾਂ ਚੜ੍ਹ ਜਾਣਾ ਫਰੀਵੇ ਹੁਣ। ਐਂਟਰ ਕਰ ਗਏ ਆ ਫਰੀਵੇ ਤੇ। ਬਸ ਇੱਥੇ ਤਾਂ ਵਿਊ ਹੀ ਨੇ ਦੇਖਣ ਵਾਲੇ, ਬਹੁਤ ਸੋਹਣੇ ਘਰ ਬਣਾਏ ਹੋਏ ਨੇ। ਦਰਖਤ ਦੇਖ ਲਓ ਕਿੰਨੇ ਲਾਏ ਹੋਏ ਨੇ, ਹਰੇਕ ਘਰ ਦੇ ਬਾਹਰ ਇੱਕ ਦਰਖਤ, ਜਿਤਨੇ ਘਰ ਹੈ ਓਨੇ ਹੀ ਦਰਖਤ ਨੇ। ਹੁਣ ਢਲਾਣ ਆ ਗਈ, ਹੁਣ ਢਲਾਣ ਤੇ ਆ ਬਸ। ਦੇਖੋ ਜੀ, ਦੇਖੋ ਜੀ ਬਾਬੂ ਜੀ, ਹੋ ਗਿਆ ਟ੍ਰੈਫਿਕ। ਆ ਹੈਗੀ ਆ ਬਾਲਵਨ ਨਾਰਥ ਦੀ ਮਾਰਕੀਟ। ਲਓ ਜੀ, ਲਾਈਟ ਹੋ ਗਈ ਗ੍ਰੀਨ, ਰੈੱਡ, ਯੈਲੋ। ਉਹ ਬਾਈ ਕਿੱਧਰ ਲਾ ਕੇ ਬੈਠਾ ਗੱਡੀ? ਰੋਡ ਵਰਕ ਵਾਲੇ ਵੀ ਨਾ ਕੋਈ ਜਗ੍ਹਾ ਤਾਂ ਛੱਡ ਦੋ ਭਰਾਵੋ। ਠੀਕ ਹੈ, ਮੰਨਿਆ ਤੁਹਾਡਾ ਕੰਮ ਹੈ। ਦੇਖ ਲਓ ਟ੍ਰੈਫਿਕ ਕਿੰਨਾ ਹੋ ਗਿਆ, ਜਿੱਥੇ ਤੱਕ ਨਿਗਾਹ ਜਾਂਦੀ ਹੈ ਉੱਥੇ ਤੱਕ ਹੀ ਲਾਈਨ ਲੱਗੀ ਹੋਈ ਹੈ ਕਾਰ ਦੀ। ਆ ਗਈ ਬਾਰਿਸ਼, ਹੋ ਗਿਆ ਮੌਸਮ ਖਰਾਬ। ਟਾਈਮ ਵਾਲੇ ਕਿੰਨੇ ਹੋਏ ਨੇ? 2:30 ਕੁ ਵੱਜੇ ਨੇ ਤੇ ਮੌਸਮ ਹੋ ਗਿਆ ਖਰਾਬ, ਲੱਗ ਗਿਆ ਮੀਂਹ ਪੈਣ।
ਆ ਪੂਰੀ ਪੂਰੀ ਲਾਈਨ ਹੈ ਇੱਥੇ ਨਾ, ਪੂਰੀ ਪੂਰੀ ਹੈ। ਆ ਦੇਖ ਲਓ ਜੀ ਰੇਨਬੋ, ਅੱਜ ਚੰਗੀ ਤਰ੍ਹਾਂ ਦਿਖਾਣੇ ਆ ਤੁਹਾਨੂੰ। ਹੈ ਰੇਨਬੋ ਗੁੱਡ ਮੈਨ ਦੀ ਲਾਲਟੈਨ।
ਬਾਹਲੀ ਘੈਂਟ ਬਣੀ ਨਾ ਬਾਈ।
ਜੀ ਪਾਰਕ ਕਰਤਾ ਟਰੱਕ, ਹੋ ਗਿਆ ਡਨ, ਫਿਨਿਸ਼ ਕਰਤਾ ਤੇ ਚੱਲਦੇ ਆ ਘਰ ਨੂੰ। ਉਹ ਹੈਪੀ ਬਾਬਾ ਲੱਗਾ ਹੋਇਆ ਉਧਰ ਵਲੌਗ ਲਾਣ ਤੇ ਬਸ ਆਪਾਂ ਚੱਲਦੇ ਆ ਘਰੇ ਹੁਣ। ਰੇਸਾਂ ਦੇਈ ਜਾਂਦਾ ਹੈਪੀ ਬਾਬਾ। ਕੀ ਹਾਲ ਹੈ?
ਕੈਸੇ ਹੋ?
ਕੀ ਕਰਨ ਡਏ ਜੋ?
ਧੱਕਾ ਕਰਨ
ਧੱਕਾ ਕਰਨ ਡਏ ਜੋ? ਸਿੱਧਾ ਕਰਕੇ ਲਾ, ਸਿੱਧਾ ਕਰਕੇ। ਬੱਲੀ ਲੱਭ ਰਿਹਾ ਡੰਡਾ। ਚੱਲ ਲਾਓ ਵੀ ਲਾਓ ਡੰਡਾ, ਚੱਲੀਏ।
ਅੰਦਰ ਹੀ ਪਿਆ ਸੀ ਡੰਡਾ।
ਚਲੋ ਠੀਕ ਆ ਬਾਬਾ। ਚਲਤੇ ਹਿਲਤੇ ਚੱਲ ਪਏ ਜੀ ਘਰ, ਘਰ ਨੂੰ। ਹਨੇਰਾ ਹੋ ਗਿਆ, ਲਾਈਟਾਂ ਜਗ ਗਈਆਂ, ਪੰਛੀ ਮੁੜ ਗਏ ਆਪਣੇ ਆਲ੍ਹਣਿਆਂ ਨੂੰ।